ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡਾਂ ਮੰਨਣ, ਧੀਰੋਵਾਲ ਅਤੇ ਨਾਰੂ ਨੰਗਲ ਦੇ ਲੋਕਾਂ ਦੇ ਵੱਲੋਂ ਅੱਜ ਆਪਣੀਆਂ ਜ਼ਮੀਨਾਂ ਅਤੇ ਫਸਲਾਂ ਨੂੰ ਬਚਾਉਣ ਦੇ ਖਾਤਰ ਹੁਸ਼ਿਆਰਪੁਰ ਫਗਵਾੜਾ ਮਾਰਗ ਦੇ ਨਿਰਮਾਣ ਦੇ ਲਈ ਪਿੰਡਾਂ ਦੇ ਵਿੱਚੋਂ ਲੰਘਦੇ ਮਿੱਟੀ ਦੇ ਭਰੇ ਟਿੱਪਰਾਂ ਨੂੰ ਰੋਕ ਕੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਲੰਮੇ ਹੱਥੀਂ ਲਿਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਟਿੱਪਰਾਂ ਦੇ ਚਾਲਕਾਂ ਦੇ ਵੱਲੋਂ ਉਹਨਾਂ ਦੀਆਂ ਨਿੱਜੀ ਜ਼ਮੀਨਾਂ ਦੇ ਵਿੱਚੋਂ ਧੱਕੇ ਨਾਲ ਰਸਤੇ ਕੱਢੇ ਜਾ ਰਹੇ ਨੇ ਅਤੇ ਇਸ ਗੱਲ ਦਾ ਜਦੋਂ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਪਾਥ ਕੰਸਟਰਕਸ਼ਨ ਕੰਪਨੀ ਦੇ ਪ੍ਰਬੰਧਕ ਕਵਲਜੀਤ ਸਿੰਘ ਦੇ ਵੱਲੋਂ ਉਹਨਾਂ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ ਗਿਆ ਤੇ ਜਦੋਂ ਉਹਨਾਂ ਦੇ ਵੱਲੋਂ ਟਰੱਕ ਨਹੀਂ ਛੱਡੇ ਗਏ ਤਾਂ ਪੁਲਿਸ ਅਧਿਕਾਰੀ ਦਾ ਫੋਨ ਕਰਵਾ ਕੇ ਟਰੱਕ ਲੰਘਾਏ ਗਏ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਕੀ ਕੁਝ ਦੱਸਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕਿਆ ਨਾਮ ਹੈ ਤੁਹਾਡਾ?
ਕਰਨਦੀਪ ਸਿੰਘ ਭਾਜੀ।
ਕਰਨ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਮੰਨਣਾ ਭਾਜੀ।
ਠੀਕ ਹੈ ਜੀ, ਅੱਜ ਇੱਥੇ ਜ਼ਿਮੀਂਦਾਰ ਇਕੱਤਰ ਹੋਏ ਨੇਗੇ, ਕਿਆ ਕਾਰਨ ਹੈ ਜੀ?
ਭਾਜੀ, ਸਾਡਾ ਇਹੀ ਕਾਰਨ ਆ, ਇੱਥੋਂ ਨੈਸ਼ਨਲ ਹਾਈਵੇ ਦੇ ਜਿਹੜਾ ਬਣ ਰਿਹਾ ਉਹ tipper ਮਿੱਟੀ ਚੱਕ ਰਿਹਾ ਤਿੰਨ ਪਿੰਡਾਂ ਦੀ ਤੇ ਉਹ ਸਾਡੀ ਨਿੱਜੀ ਜ਼ਮੀਨ ਚੋਂ ਲੰਘ ਰਹੇ ਆ ਤੇ ਜਿੱਥੇ ਜਿੱਥੇ ਸਰਕਾਰੀ ਰਸਤਾ ਲੱਗ ਰਿਹਾ ਉਹ ਰਸਤਾ 11 ਫੁੱਟ ਦਾ ਹੈ ਜੀ।
ਜੀ।
ਇਹਨਾਂ ਨੇ ਵੱਢ ਵੱਢ ਕੇ ਉਹ 17 18 ਫੁੱਟ 20 ਫੁੱਟ ਤੱਕ ਕੀਤਾ ਹੋਇਆ ਹੈ ਜੀ।
ਅੱਜ ਜਿਸ ਥਾਂ ਤੇ ਅਸੀਂ ਹੁਣ ਖੜੇ ਆ, ਇੱਥੇ ਵੀ 11 ਫੁੱਟ ਦਾ ਹੀ ਸਰਕਾਰੀ ਰਸਤਾ ਸੀਗਾ ਹਾਂਜੀ।
ਹਾਂਜੀ, ਇਹ ਵੀ 11 ਫੁੱਟ ਦਾ ਹੀ ਰਸਤਾ ਸੀਗਾ ਜੀ। ਇਹ ਤੁਸੀਂ ਪਿੱਛੇ ਦੇਖ ਵੀ ਸਕਦੇ ਹੋ, 11 ਫੁੱਟ ਦਾ ਦੇਖੋ ਨਜ਼ਰ ਆ ਰਿਹਾ, ਉਹ ਤਾਂ ਘੱਟੋ ਘੱਟ 20 ਫੁੱਟ 25 ਫੁੱਟ ਦਾ ਕਰਤਾ ਇਹਨਾਂ ਨੇ ਜੀ।
ਤੇ ਕੀ ਫਸਲਾਂ ਦਾ ਵੀ ਕਹਿੰਦੇ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ, ਕੀ ਪੂਰਾ ਮਾਮਲਾ ਜੀ ਇਹ?
ਪਿੱਛੇ ਇਹ ਜਨਵਰੀ ਮਹੀਨੇ ਤੋਂ ਚੱਲ ਰਹੇ ਆ ਭਾਜੀ tipper, ਤੇ ਪਿੱਛੇ ਜਿਹੜੀ ਕਣਕ ਦੀ ਫਸਲ ਹੋਈ ਸੀਗੀ ਉਹ ਸਾਰੀ ਧੂੜ ਮਿੱਟੀ ਨਾਲ ਭਰ ਗਈ, ਉਹ ਚੰਗੀ ਤਰ੍ਹਾਂ ਗਰੋ ਨਹੀਂ ਕਰ ਪਾਈ ਭਾਜੀ। ਤੇ ਉਹਦਾ ਘੱਟੋ ਘੱਟ ਨਹੀਂ ਜਿੱਥੇ 20 ਕੁਆਂਟਲ ਨਿਕਲਦੀ ਹੁੰਦੀ ਹੈ, ਉਹ ਕਿੱਲੇ ਦੀ ਮਸੀਂ 10 ਤੋਂ 11 ਕੁਆਂਟਲ ਨਿਕਲੀ ਹੈ ਜੀ। ਇਹੀ ਕਾਰਨ ਸੀ, ਧੂੜ ਮਿੱਟੀ ਨਾਲ ਸਾਰੀ ਫਸਲ ਭਰ ਜਾਂਦੀ ਸੀ, ਫਸਲ ਨੇ ਗਰੋਥ ਹੀ ਨਹੀਂ ਕੀਤਾ ਚੰਗੀ ਤਰ੍ਹਾਂ।
ਤੇ ਅੱਜ ਜਦੋਂ ਤੁਸੀਂ tipper ਰੋਕੇ ਆ ਤਾਂ ਕੀ ਗੱਲਬਾਤ ਹੋਈ ਸੀਗੀ?
ਅੱਜ ਮੈਂ ਸਵੇਰੇ tipper ਰੋਕੇ ਜੀ, ਪਹਿਲਾਂ ਮੈਂ ਐਤਵਾਰ ਹੀ ਰੋਕੇ ਸੀਗੇ। ਇਹਨਾਂ ਨੇ ਮੈਨੂੰ ਕਿਹਾ ਚਲੋ ਸੋਮਵਾਰ ਸ਼ਾਮ ਨੂੰ 5 ਵਜੇ ਗੱਲ ਕਰਾਂਗੇ ਆ ਕੇ ਬੈਠ ਕੇ ਤੁਹਾਡੇ ਉੱਥੇ ਮੌਕੇ 'ਤੇ ਹੀ, ਪਰ ਇਹ ਆਏ ਨਹੀਂ। ਫਿਰ ਮੈਂ ਮੰਗਲਵਾਰ ਸਵੇਰੇ ਫੇਰ ਰੋਕ ਲਏ ਜੀ, ਤੇ ਇਹਨਾਂ ਨੇ ਕਮਲ ਹੋਣਾਂ ਨਾਲ ਸਾਡੀ ਗੱਲ ਹੋਈ ਜੀ, ਤੇ ਉਹ ਕਹਿੰਦੇ tipper ਜਾਣ ਦਿਓ। ਮੈਂ ਕਿਹਾ ਜਿੰਨਾ ਚਿਰ ਤੁਸੀਂ ਆ ਕੇ ਇੱਥੇ ਗੱਲ ਨਹੀਂ ਕਰਦੇ ਮੈਂ ਜਾਣ ਨਹੀਂ ਦੇਣੇ। ਉਹ ਕਹਿੰਦੇ ਤੁਸੀਂ ਜੇਤਬਾਜ਼ੀਆਂ ਕਰਦੇ ਆ, ਅੱਗੇ ਵੱਧ ਸਕਦੀਆਂ ਆ ਜੀ। ਤੇ ਫਿਰ ਮੈਂ ਕਿਹਾ ਚਲੋ ਠੀਕ ਆ, ਜਿੰਨਾ ਚਿਰ ਤੁਸੀਂ ਨਹੀਂ ਆਉਂਦੇ ਭਾਵੇਂ ਸ਼ਾਮ ਦੇ 5 ਵਜੇ 6 ਵਜੇ ਮੈਂ ਉਹਦੇ tipper ਲੰਘਣ ਦਊਂਗਾ। ਕਹਿੰਦੇ ਚਲੋ ਠੀਕ ਆ ਜੀ, ਕਹਿੰਦੇ ਅਸੀਂ ਆਪੇ ਲੰਘਾ ਲਾਣੇ ਆ। ਫਿਰ ਉਹਨਾਂ ਨੇ ਉਸ ਤੋਂ ਬਾਅਦ ਮੈਨੂੰ SHO ਤੋਂ ਫੋਨ ਕਰਾ ਦਿੱਤਾ ਤੇ tipper ਲੰਘਾ ਲਏ ਜੀ।
ਤੇ SHO ਨੇ ਕੀ ਕਿਹਾ ਫਿਰ?
SHO ਕਹਿੰਦਾ ਜੀ ਇਹ ਅਸੀਂ ਇੱਥੇ ਕੱਲ੍ਹ ਨੂੰ ਮੌਕਾ ਆਪ ਆ ਕੇ ਦੇਖਾਂਗੇ, ਜਿਹੜੇ ਤੁਹਾਡਾ ਰਸਤਾ ਵੱਢਿਆ ਹੋਇਆ, ਜੇ ਤੁਹਾਡੀ ਪ੍ਰਾਈਵੇਟ ਪ੍ਰੋਪਰਟੀ 'ਚ ਲੰਘਦੇ ਆ ਜੀ ਤੇ ਅਸੀਂ ਤੁਹਾਡਾ ਸੋਰਟ ਆਊਟ ਕਰਾਵਾਂਗੇ, ਜੇ ਸੋਰਟ ਆਊਟ ਨਹੀਂ ਹੁੰਦਾ ਤੇ ਅਸੀਂ ਨਾ ਇਹਨਾਂ ਨੂੰ ਬੰਦ ਕਰਾਂਗੇ ਜੀ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ ਜੀ, ਤੁਹਾਡੇ ਹੀ ਕਿਹੜੇ ਪਿੰਡ ਦੇ ਵਿੱਚ ਇਹ ਜ਼ਮੀਨ ਲੱਗਦੀ ਹੈ?
ਇਹ ਭਾਜੀ ਆਪਣੇ ਹੈਗੇ ਆ ਨਾਰੂ ਨੰਗਲ ਧੀਰੋਵਾਲ ਤੇ ਮੰਨਣ ਦਾ ਵਸੀਮੇ ਪੈਂਦੇ ਆ ਇੱਥੇ। ਤੇ ਇਹ ਇੱਥੋਂ ਤਕਰੀਬਨ ਮੇਰੇ ਹਿਸਾਬ ਨਾਲ ਤਾਂ ਜੀ ਸੌਆਂ ਦੇ ਹਿਸਾਬ ਨਾਲ ਤਾਂ ਇਹਨਾਂ ਦਾ ਕੋਈ ਜਿਹੜੀ ਗਿਣਤੀ ਦਾ tipper ਆ, ਤੇ ਉਹ ਜਦੋਂ ਗੇੜੇ ਉਹਨਾਂ ਦੇ ਲੱਗਦੇ ਨੇ ਕੋਈ 25 25 30 30 ਤੇ ਸਮਝ ਲਓ ਕੋਈ ਹਜ਼ਾਰਾਂ ਦੇ ਹਿਸਾਬ ਨਾਲ tipper ਲੰਘ ਜਾਂਦਾ ਜੀ ਇੱਥੋਂ ਡੇਲੀ ਦਾ।
ਠੀਕ ਹੈ ਜੀ, ਕਿੰਨੇ ਕੁ tipper ਲੱਗਦੇ ਨੇ ਰੋਜ਼ਾਨਾ ਜੀ? ਤੇ ਕਿੰਨਾ ਕੁ ਫਿਰ ਨੁਕਸਾਨ ਹੋ ਰਿਹਾ ਜੀ?
ਤੇ ਸਾਡਾ ਹੁਣ ਭਾਜੀ ਇੱਥੇ ਦਾ 11 ਫੁੱਟ ਦਾ ਜੇ ਮੰਨ ਕੇ ਚੱਲੀਏ ਅਸੀਂ ਪ੍ਰਾਈਵੇਟ ਜਿਹੜੇ ਆਪਣੇ ਰਸਤੇ ਛੱਡੇ ਹੋ ਆ, ਕੁਛ ਤਾਂ ਉਹ ਸਾਡੇ ਪ੍ਰਾਈਵੇਟ ਪ੍ਰਾਪਰਟੀਆਂ ਜਿਨ੍ਹਾਂ ਦੇ ਵਿੱਚ ਲੰਘ ਰਹੇ ਨੇ ਇਹ, ਕੁਛ ਜੇ ਸਰਕਾਰੀ ਵੀ ਲੱਗਦੇ ਉਹ ਵੀ 11 ਫੁੱਟ ਦਾ ਰਸਤਾ, ਔਰ 11 ਫੁੱਟ ਦੀ ਬਜਾਏ ਉਹਨਾਂ ਨੇ ਚੌੜਾ ਕਰਕੇ ਘੱਟੋ ਘੱਟ ਨਹੀਂ 16 ਫੁੱਟ 20 ਫੁੱਟ ਤੱਕ ਹੋ ਗਿਆ ਆ ਉਹ। ਔਰ ਜਿਹੜੇ ਵੱਟ ਬਣੇ ਆ ਉਹ ਸਾਡੀਆਂ ਫਸਲਾਂ ਵਿੱਚ ਡਿੱਗ ਰਹੇ ਨੇ, ਔਰ ਜਿਹੜੀ ਉਹਨਾਂ ਨਾਲ ਬਕਾਇਦਾ ਧੂੜ ਉੱਡਦੀ ਆ ਉਹ ਸਾਡੀਆਂ ਆਲੇ ਦੁਆਲੇ ਦੇ ਜਿਹੜੇ ਦੋ ਦੋ ਤਿੰਨ ਤਿੰਨ ਖੇਤ ਆ ਉਹਨਾਂ ਦੇ ਉੱਤੇ ਪੈਂਦੀ ਆ, ਤੇ ਪ੍ਰੋਪਰ ਸਾਨੂੰ ਜਿਹੜੀ ਫਸਲ ਦਾ ਝਾੜ ਨਹੀਂ ਮਿਲਦਾ ਪਿਆ। ਐਤਕੀ ਕਣਕ ਦਾ ਝਾੜ ਵੀ ਘਟਿਆ ਉਹਦੇ ਕਰਕੇ ਜੀ। ਤੇ ਔਰ ਜੇ ਉੱਥੇ ਇਹਨਾਂ ਨੂੰ ਸ਼ਿਕਾਇਤ ਕਰਦੇ ਆ ਵੀ ਤੁਸੀਂ ਉਹ ਧੂੜ ਦਾ ਹੱਲ ਕਰੋ, ਪਾਣੀ ਛਿੜਕਾ ਜਾਂਦੇ, ਉਹ ਕਈ ਵਾਰ ਪਾਣੀ ਇੰਨਾ ਛਿੜਕਾ ਜਾਂਦੇ ਨੇ ਤੇ ਉੱਥੋਂ ਦੀ ਇਹਨਾਂ ਮੋਟਰਸਾਈਕਲ ਜਿੱਦਾਂ ਅਸੀਂ ਆਮ ਲੰਘਦੇ ਹੈਗੇ ਆ ਤੇ ਉੱਥੋਂ ਸਲਿੱਪ ਹੋ ਗਏ ਭਾਜੀ, ਸਾਡੇ ਐਕਸੀਡੈਂਟ ਦੇ ਕਈ ਕਾਰਨ, ਮਤਲਬ ਅਸੀਂ ਕਈ ਵਾਰ ਬਚਾਅ ਆਪਣੇ ਆਪ ਨੂੰ ਕੀਤਾ, ਮਤਲਬ ਡਿੱਗਣ ਦਾ ਖਤਰਾ ਬਣਿਆ ਰਹਿੰਦਾ ਜੀ ਉੱਥੋਂ, ਤੇ ਔਰ ਪ੍ਰੋਪਰ ਅਸੀਂ ਲੰਘ ਨਹੀਂ ਪਾਉਂਦੇ ਹੈਗੇ ਜੀ ਉੱਥੋਂ।
ਸਲਿੱਪ ਹੁੰਦੇ। ਤੇ ਮੰਗ ਕੀ ਹੈ ਹੁਣ, ਮੇਨ ਮੰਗ ਕੀ ਹੈ ਤੁਹਾਡੀ?
ਸਾਡੀ ਤਾਂ ਇਹ ਗਾ ਜੀ ਫਿਰ ਜਾਂ ਤਾਂ ਇਹ ਸਾਨੂੰ ਜਿੱਥੋਂ ਦੀ ਲੰਘਦੇ ਨੇ ਕੁਛ ਜਿਹੜੀਆਂ ਸਾਡੀ ਪ੍ਰਾਈਵੇਟ ਪ੍ਰਾਪਰਟੀਆਂ ਔਰ ਜਿਹੜਾ ਸਾਡਾ ਧੂੜ ਮਿੱਟੀ ਨਾਲ ਨੁਕਸਾਨ ਹੈ ਉਹਦਾ ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਤੇ ਔਰ ਜੇ ਨਹੀਂ ਦੇਣਗੇ ਤੇ ਫਿਰ ਜਿਹੜਾ ਕਮਰਸ਼ੀਅਲ ਰਸਤਾ ਇਹਨਾਂ ਨੂੰ ਹੈਗਾ ਜੋ ਲੱਗਿਆ ਹੈਗਾ ਉਹਦੇ ਵਿੱਚ ਹੀ ਆਪਣੇ tipper ਲੰਘਾਉਣ ਜੀ ਫਿਰ।